ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਆਪਾਂ ਦੂਜੇ ਦਿਨ ਦੇ ਵਲੌਗ ਲੈ ਕੇ ਆਏ ਆਂ ਜੀ, ਦੂਜੇ ਦਿਨ ਦਾ ਵਲੌਗ। ਤੇ ਇਸ ਵਲੌਗ ਦੇ ਵਿੱਚ ਆਪਾਂ ਇਸ ਵੇਲੇ ਬੈਠੇ ਆਂ ਟੋਮਿੰਗਲੀ। ਟੋਮਿੰਗਲੀ ਤੁਹਾਨੂੰ ਥੱਲੇ ਉਤਰਦੇ ਆਂ, ਤੁਹਾਨੂੰ ਆਲ ਰਾਊਂਡ ਵਿਖਾਉਂਦੇ ਆਂ। ਆਪਾਂ ਖੜੇ ਆਂ ਇਸ ਵੇਲੇ ਯੂਨਾਈਟਿਡ ਦੇ ਫਿਊਲ ਸਟੇਸ਼ਨ ਤੇ, ਤੇ ਸਾਹਮਣੇ ਇੱਕ ਨਵਾਂ ਕਾਲਟੈਕਸ ਦਾ ਫਿਊਲ ਸਟੇਸ਼ਨ ਬਣ ਰਿਹਾ ਤੇ ਸਾਈਡ ਦੇ ਉੱਤੇ ਤਿੰਨ ਰੋਡ ਟ੍ਰੇਨਾਂ ਲੱਗੀਆਂ, ਉਹ ਵੀ ਦਿਖਾਉਂਦੇ ਆਂ ਤੁਹਾਨੂੰ। ਤੇ ਛੋਟਾ ਜਿਹਾ ਟਾਊਨ ਆ, ਬੜਾ ਵਧੀਆ ਟਾਊਨ ਆ, ਬਹੁਤ ਜ਼ਿਆਦਾ ਪਾਪੂਲੇਸ਼ਨ ਨਹੀਂ ਹੈ ਟਾਊਨ ਦੀ, ਪਰ ਹਾਂ ਇੱਥੇ ਫਿਊਲ ਸਟੇਸ਼ਨ ਪੈ ਜਾਂਦੇ, ਇੱਕ ਹਿਸਾਬ ਦਾ ਮਿਡ ਪੈ ਜਾਂਦਾ ਵਾ। ਆਪਣੇ ਲੋਕੀ ਵਾ ਪ੍ਰੈਫਰ ਕਰਦੇ ਆ ਡੱਬੋ ਨੂੰ ਤੇ ਜਾਂ ਟੋਮਿੰਗਲੀ ਨੂੰ। ਹੁਣ ਤਾਂ ਪਾਰਕਸ ਵੀ ਬੜਾ ਸੋਹਣਾ ਪੰਪ ਖੁੱਲ੍ਹ ਗਿਆ ਵਾ BP ਦਾ, ਤੇ ਉੱਥੇ ਪਾਰਕਿੰਗ ਵਗੈਰਾ, ਖਾਣ ਪੀਣ ਦਾ ਸਮਾਨ ਸਭ ਕੁਛ A to Z ਸਭ ਮਿਲਦਾ ਉੱਥੇ ਵੀ। ਸ਼ਾਵਰ ਬੜੇ ਵਧੀਆ ਉੱਥੇ ਆ। ਇਹ ਪੰਪ ਦੇ ਸ਼ਾਵਰ ਨਹੀਂ ਵਧੀਆ, ਐਸੇ ਦਾ ਡਰ ਹੁੰਦਾ ਨਹਾ ਧੋ ਕੇ ਕਿਤੇ ਕੰਧ ਨੂੰ ਹੱਥ ਹੁੱਥ ਨਾ ਲੱਗ ਜੇ, ਇੰਨਾ ਡਰ ਲੱਗਦਾ ਰਹਿੰਦਾ ਇਹ ਸ਼ਾਵਰਾਂ ਦੇ ਉੱਤੇ। ਤੇ ਰਾਤੀ ਆਪਾਂ ਰੁਕੇ ਹਾਂ ਜਿੱਥੇ ਉਹ ਹੈਗਾ ਸੀ ਟਾਊਨ ਨਰਿੰਦਰਾ। ਨਰਿੰਦਰਾ ਆਪਾਂ ਸ਼ਾਵਰ ਵਗੈਰਾ ਲੈ ਕੇ ਫਰੈਸ਼ ਹੋ ਗਏ ਉੱਥੋਂ, ਤੇ ਉੱਥੋਂ ਆਪਾਂ ਫਿਰ ਅੱਗੇ ਆ ਗਏ ਹਾਂ। ਅਨਫੋਰਚੂਨਟਲੀ ਮੇਰੇ, I don't know ਕੀ ਹੋਇਆ ਕਿ ਮੇਰੇ ਫੋਨ ਦੇ ਵਿੱਚ ਕੋਈ ਵੀ ਜਿਹੜੀ ਵੀਡੀਓ ਬਣਾਈਆਂ ਸੀ ਪਿਛਲੀਆਂ, ਆਟੋਮੈਟਿਕ ਸਾਰੀ ਡਿਲੀਟ ਹੋ ਗਈਆਂ। ਬੈਕਅਪ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾਂ, ਬੈਕਅਪ ਤਾਂ ਲੱਗਾ ਵਾ, ਜੇ ਰਿਕਵਰ ਹੋ ਗਈਆਂ ਤੇ ਉਹ ਤੁਹਾਨੂੰ ਵੀਡੀਓ ਪਾਵਾਂਗੇ, ਨਹੀਂ ਤੇ ਫਿਰ ਆਹ ਵਾਲੀ ਵੀਡੀਓ ਜਿਹੜੀ ਅੱਜ ਤੋਂ ਸਟਾਰਟ ਹੋਊਗੀ ਆ ਸਾਰੇ ਟੂਰ ਦੀ। 4 ਦਿਨ ਦਾ ਆਪਣਾ ਟੂਰ ਹੈ ਜੀ। ਹੋਪਫੁਲੀ ਆਪਾਂ ਐਵਰੀਡੇ ਇੱਕ ਇੱਕ ਵੀਡੀਓ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਰਹੀ ਗੱਲ ਵੀਡੀਓਜ਼ ਦੇ ਵਿੱਚ, ਯਾਰ ਵੇਖਦੇ ਬੜਾ ਆ, ਸਾਰੇ ਵੇਖਦੇ ਆ, ਸ਼ਾਰਟਸ ਵੇਖਦੇ, ਸਾਰੇ ਵੇਖਦੇ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਅੱਗੇ ਤੋਂ ਅੱਗੇ ਦੱਸਿਆ ਕਰੋ ਭਈ ਆਪਣਾ ਭਾਈ ਬੰਧੂ ਆ ਜਿਹਨੇ ਚੈਨਲ ਸਟਾਰਟ ਕੀਤਾ ਵਾ। ਤੇ ਜਿੰਨਾ ਤੁਸੀਂ ਸਪੋਰਟ ਕਰੋਗੇ ਓਨਾ ਸਾਡੇ ਵਾਸਤੇ ਚੰਗਾ ਵਾ, ਗਰੋ ਹੋਵਾਂਗੇ ਓਨਾ ਹੀ, ਓਨਾ ਤੁਹਾਡੇ ਵਾਸਤੇ ਹੋਰ ਨਵਾਂ ਕੰਟੈਂਟ ਲੈ ਕੇ ਆਵਾਂਗੇ ਵੇਖਣ ਵਾਸਤੇ। ਹਾਲੇ ਹੋਰ ਆਪਾਂ ਵੀ ਲਰਨ ਕਰਨ ਡਏ ਆ, ਐਵਰੀ ਡੇ ਲਰਨ ਕਰੀਦਾ, ਕੋਈ ਨਾ ਕੋਈ, ਕੋਈ ਨਾ ਕੋਈ ਸਿੱਖਣ ਨੂੰ ਮਿਲ ਡਿਆ, ਆਪਾਂ ਸਿੱਖ ਰਹੇ ਆਂ, ਅੱਗੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਆਂ। ਤੇ ਬਾਕੀ ਮਿਲਦੇ ਆਂ ਜੀ ਬਾਹਰ ਨਿਕਲ ਕੇ, ਤੇ ਮੈਂ ਬਾਹਰ ਚੱਲਦਾ ਤੇ ਬਾਹਰ ਚੱਲ ਕੇ ਫਿਰ ਤੁਹਾਨੂੰ ਮਿਲਦੇ ਆਂ ਤੇ ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆਂ ਜੀ। ਹਾਂਜੀ, ਬਾਹਰ ਦਾ ਮਾਹੌਲ ਚਾਲ ਹੈਗਾ ਜੀ ਕੁਛ ਇਹੋ ਜਿਹਾ।
ਟਰੱਕ ਆਪਾਂ ਲਾਤਾ ਸੀ ਸਾਈਡ ਤੇ ਖੜੀ ਕਰ ਤੇ।
ਇੱਕ ਹੋਰ ਨਵਾਂ ਪੰਪ ਬਣ ਰਿਹਾ। ਉਹ ਲੱਗਿਆ ਰੋਡ ਟ੍ਰੇਨ, ਇੱਕ ਰੋਡ ਟ੍ਰੇਨ ਉਹ ਵਾਲੀ ਸਾਈਡ ਤੇ ਲੱਗੀ ਆ ਤੇ ਦੋ ਰੋਡ ਟ੍ਰੇਨ ਇੱਥੇ ਲੱਗੀ ਆ। ਇੱਕ ਬੀ ਟ੍ਰਿਪਲ ਲੱਗੀ ਆ, ਉਹ ਵੀ ਬੀ ਟ੍ਰਿਪਲ ਲੱਗੀ ਆ। ਇੱਕ ਲੱਗੀ ਆ ਰੋਡ ਟ੍ਰੇਨ ਡੋਲੀ ਵਾਲੀ ਤੇ ਇੱਕ ਲੱਗੀ ਆ ਦੂਜੀ ਸਾਈਡ ਤੇ ਬੀ ਟ੍ਰਿਪਲ। ਹੁਣ ਟੋਟਲ ਤਿੰਨ ਰੋਡ ਟ੍ਰੇਨ ਉਧਰ ਲੱਗੀਆਂ। ਆਹ ਹੈਗਾ ਯੂਨਾਈਟਿਡ ਦਾ ਫਿਊਲ ਸਟੇਸ਼ਨ। ਅੱਜ ਤਾਂ ਆਪਾਂ ਫਿਊਲ ਵਗੈਰਾ ਤਾਂ ਭਰਾਈ ਦਾ ਨਹੀਂ। ਚਲੋ।
ਇਹ ਵੇਖੋ ਮਾਹੌਲ ਚਾਲ ਆ, ਧੁੱਪ ਹੈ ਨਹੀਂ, ਬੱਦਲ ਹੋਇਆ ਪਿਆ। ਛੋਟਾ ਜਿਹਾ ਟਾਊਨ ਆ, ਛੋਟਾ ਜਿਹਾ ਟਾਊਨ ਆ ਤੇ ਉਹ ਟਾਊਨ ਦੇ ਵਿੱਚ ਆਪਾਂ ਖੜੇ ਆ। ਇਹ ਵੇਲੇ ਹੈਗੇ ਆਪਾਂ ਇਸ ਜਗ੍ਹਾ ਤੇ। ਇੱਥੋਂ ਹੁਣ ਆਪਾਂ ਚੱਲਾਂਗੇ ਅੱਗੇ ਨੂੰ, ਆਪਾਂ ਅਗਲੀ ਬ੍ਰੇਕ ਜਾ ਕੇ ਲਵਾਂਗੇ ਪੂਨਾ ਪ੍ਰਾਬਰਨ, ਹਿੱਲਾਂ ਵਗੈਰਾ ਬੜੀਆਂ ਪੈਂਦੀਆਂ ਉੱਧਰ ਨੂੰ, ਤੇ ਜਾਂ ਫਿਰ ਅਗਲੀ ਬ੍ਰੇਕ ਲਵਾਂਗੇ ਜਾ ਕੇ ਨਾਰਾਬਰਾਈ। ਬਾਕੀ ਚੱਲਦੇ ਆ ਜੀ, ਮਿਲਦੇ ਆ ਰਾਹ ਦੇ ਵਿੱਚ। See you soon. ਹਾਂਜੀ, ਕੀ ਹਾਲ ਜੀ? ਆਪਾਂ ਆ ਗਏ ਆਂ ਵੇਲੇ ਗੁੰਡੀ ਵਿੰਡ BP ਦੇ ਫਿਊਲ ਸਟੇਸ਼ਨ ਤੇ। ਉੱਧਰ ਫਿਊਲ ਭਰ ਰਹੇ ਆ। ਇੱਕ ਟੈਂਕ 'ਚ ਫਿਊਲ ਭਰ, ਦੋਵਾਂ ਟੈਂਕਾਂ 'ਚ ਫਿਊਲ ਭਰ ਗਿਆ ਵਾ ਤੇ ਤੀਜੇ 'ਚ ਭਰ ਰਹੇ ਆ ਟੈਂਕ 'ਚ ਫਿਊਲ। ਤੇ ਆਪਾਂ ਇੰਨੇ ਦਾ ਭਰ ਚੁੱਕੇ ਇੱਕ ਟੈਂਕ 'ਚ। ਦੂਜੀ ਸਾਈਡ ਆਪਾਂ ਇੰਨੇ ਦਾ ਫਿਊਲ ਭਰ ਲਿਆ ਆਹ ਵਾਲੇ ਟੈਂਕ ਦੇ ਵਿੱਚ। ਬਾਕੀ ਚੱਲਦੇ ਆਂ, ਰਾਊਂਡ ਦਈਏ ਇੱਕ ਟਰੱਕ ਦਾ। ਹਾਂ। ਵੈਸੇ ਖੂਬਸੂਰਤ ਟਰੱਕ ਆ ਹੁੰਦੀ ਆ, ਟ੍ਰਿਪਲ ਰੋ ਟ੍ਰੇਨ, P double. ਆਉਂਦਾ ਇੱਕ ਪੀ ਡਬਲ ਉੱਧਰ। ਇੱਧਰ ਮੇਲਾ ਲੱਗਾ ਹੁੰਦਾ ਟਰੱਕਾਂ ਦਾ, ਟਰੱਕ ਆਉਂਦੇ ਆ, ਜਾਂਦੇ ਆ, ਬਹੁਤ ਟਰੱਕ ਲੱਗਾ ਇੱਥੇ। ਇੱਥੇ ਜ਼ਿਆਦਾਤਰ ਨਾਈਟਾਂ ਇੱਥੇ ਪਾਉਂਦੇ ਆ। ਇੱਥੋਂ ਬ੍ਰਿਸਬੇਨ ਰਹਿ ਜਾਂਦਾ ਸਾਰਾ 3.5, 3, 3.5 ਘੰਟੇ ਦਾ, ਡਿਪੈਂਡ ਕਰਦਾ ਜਾਣਾ ਕਿੱਥੇ ਆ। ਜੇ ਤੇ ਚੱਲੇ ਆਪਣਾ ਲਾਰਾ ਪਿੰਡਾ ਤੱਕ, ਫਿਰ ਲਾ ਕੇ ਚੱਲੋ ਕਿ ਰਹਿ ਜਾਂਦਾ ਸਿਰਫ 3.5 ਘੰਟੇ, ਤੇ ਜੇ ਉਸ ਤੋਂ ਜ਼ਿਆਦਾ ਅੱਗੇ ਜਾਣਾ ਫਿਰ 4, 4.5 ਘੰਟੇ। ਬਾਕੀ ਠੀਕ ਹੈ ਜੀ, ਮਿਲਦੇ ਤੁਹਾਨੂੰ ਫਿਰ ਅੱਗੇ। ਛੋਟੀਆਂ ਛੋਟੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਂਦੀਆਂ, ਜਿੱਦਾਂ ਕਿ ਟਰੱਕ ਲਾ ਕੇ ਗਏ ਤੇ ਆਉਂਦੇ ਆਪਾਂ ਚੈੱਕ ਕਰਨਾ ਕਿ ਪਿੰਨ ਪੁੰਨ ਤਾਂ ਨਹੀਂ ਕਿਸੇ ਨੇ ਖਿੱਚੀ। ਜੋ ਇਹੋ ਜਿਹੀ ਸ਼ੈਤਾਨੀ ਕੋਈ ਨਾ ਕੋਈ, ਕੋਈ ਨਾ ਕੋਈ ਕਰਦਾ ਰਹਿੰਦਾ, ਪਤਾ ਨਹੀਂ ਹੁੰਦਾ, 100 ਦੇ ਵਿੱਚੋਂ ਇੱਕ ਦੋ ਜਣੇ ਹੁੰਦੇ ਆ, ਪਰ ਜੇ ਕਰ ਜੇ ਸਾਰਾ ਕੁਝ ਤੁਹਾਡੇ ਜਿੰਮੇ ਪੈ ਜਾਣਾ। ਇਹ ਚੀਜ਼ਾਂ ਵੇਖ।
ਹਾਂਜੀ ਫਿਰ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਟਿਕਾਣੇ ਤੇ, ਤੇ ਡਿਲੀਵਰੀ ਐਡਰੈਸ ਤੇ ਪਹੁੰਚ ਗਏ। ਰਾਤ ਦੇ ਵੱਜ ਗਏ 1:30। ਹੁਣ ਆਉਣ ਡਈ ਆ ਮੱਠੀ ਮੱਠੀ ਨੀਂਦ, ਹੁਣ ਸੋਵਾਂਗੇ। ਸਵੇਰੇ ਜਦੋਂ ਬੁੱਕ ਪੂਰੀ ਹੋਊਗੀ ਉਦੋਂ ਉੱਠਾਂਗੇ, ਉੱਠ ਕੇ ਡਿਲੀਵਰੀ ਕਰਾਂਗੇ। ਤੇ ਡਿਲੀਵਰੀ ਆਪਾਂ ਕਰਨੀ ਆ ਉਹ ਤੀਸਰੀ ਬਿਲਡਿੰਗ, ਸਭ ਤੋਂ ਪਿਛਲੇ ਬੰਨੇ ਤੀਸਰੀ ਬਿਲਡਿੰਗ ਤੁਹਾਨੂੰ ਸ਼ੋਅ ਹੋਣ ਡਈ ਹੋਣੀ ਆ, ਉਹ ਵਾਲੀ ਤੀਸਰੇ ਨੰਬਰ ਵਾਲੀ, ਹੈ ਨਾ? ਤੇ ਉੱਥੇ ਡਿਲੀਵਰੀ ਕਰਾਂਗੇ ਤੇ ਡਿਲੀਵਰੀ ਕਰਕੇ ਫਿਰ ਤੁਹਾਨੂੰ ਮਿਲਦੇ ਆ। ਅੱਜ ਦੀ ਵੀਡੀਓ ਆਪਾਂ ਇੱਥੇ ਬੰਦ ਕਰਦੇ ਆ। ਮਿਲਦੇ ਆ ਜੀ ਫਿਰ ਤੋਂ ਨੈਕਸਟ ਵੀਡੀਓ 'ਚ ਨਵੇਂ ਕੰਟੈਂਟ ਦੇ ਨਾਲ ਤੇ ਨਵੇਂ ਜੋਸ਼ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।